ਤੁਹਾਡੇ ਤੇ ਪੰਚਾਇਤ ਕਰਾਤੀ ਸੀ?
ਹੋਰ ਪੰਚਾਇਤ ਕਰਾਤੀ।
ਅੱਛਾ।
ਬਥੇਰਾ ਜਲੂਸ ਕੱਢਿਆ ਇਹਨੇ ਸਾਡਾ ਕਿਤੇ।
ਲੈ ਕੁੜੇ ਫੋਟ।
ਹੋਰ।
ਸੱਚ, ਇਹਦੇ ਘਰ ਵਾਲੀ ਗਈ ਨੂੰ ਕਿੰਨਾ ਕੁ ਟਾਈਮ ਹੋਇਆ?
ਗਈ ਨਾ ਆਖ ਭੈਣੇ, ਐ ਆਖ ਉੱਥੇ ਹੀ ਰਹਿੰਦੀ ਸੀ।
ਹੈਂ? ਅੱਛਾ, ਕੀ ਗੱਲ?
ਹੋਰ ਕੀ ਗੱਲ, ਰਹਿੰਦੀ ਇੱਥੇ ਇੱਕ ਮਹੀਨਾ, ਛੇ ਮਹੀਨੇ ਉੱਥੇ ਰਹਿੰਦੀ।
ਹਾਏ ਨੀ ਮੈਂ ਮਰ ਜਾ।
ਜਦੋਂ ਆਥਣੇ ਪੀ ਕੇ ਉਹਨੂੰ ਗੰਦ ਬਕਣਾ ਤੇ ਕੁੱਟਣਾ ਮਾਰਨਾ, ਤੇ ਅਗਲੀ ਰਹਿੰਦੀ ਸਾਡੇ ਘਰੇ?
ਹੂੰ
ਹੂੰ ਇਹ ਤਾਂ ਰਹਿੰਦੀ ਨੀ ਫਿਰ।
ਹੂੰ ਆਏ ਤਾਂ ਫਿਰ ਹੈ।
ਹੋਰ ਹੋਰ
ਚੰਗੀ ਹੋਈ ਹੂੰ ਤਾਂ ਇਹਦੇ ਨਾਲ। ਉਹ ਜਦੋਂ ਪੰਚਾਇਤ ਹੋਈ ਸੀ ਨਾ, ਤੂੰ ਕਹਿਣਾ ਸੀ ਵੀ ਵਿਚਾਲੇ ਕੰਧ ਕੱਢਣੀ ਆ ਮੈਂ ਤਾਂ।
ਨੀ ਭੈਣੇ, ਕੀ ਮੈਂ ਆਖਾਂ ਕੰਧ ਕੱਢਣ ਨੂੰ ਹੈ?
ਹੂੰ
ਸਵੇਰੇ ਡੱਕ ਲੂਗਾ, ਆਥਣੇ ਮੁੜ ਕੇ ਮਾਫੀਆ ਮੰਗਦਾ ਫਿਰੂਗਾ।
ਹਾਂ ਹੂੰ ਕੀ ਇਹ ਜਿਹੇ ਬੰਦੇ।
ਇਹੋ ਜਿਹੇ ਬੰਦੇ ਦਾ ਕੀ ਆਖਣਾ, ਕੋਈ ਸਟੈਂਡ ਇਹਦਾ?
ਹੂੰ ਚੱਲ ਉਹ ਇੱਕ ਕੰਮ ਤਾਂ ਤੂੰ ਵਧੀਆ ਕੀਤਾ ਜਿਹੜਾ ਖੇਤ ਕੰਮ ਲਾ ਲਿਆ।
ਤੇ ਹੋਰ।
ਹੂੰ ਨਹੀਂ, ਮੈਂ ਤਾਂ ਇਸੇ ਕਰਕੇ ਨਹੀਂ ਆਉਂਦੀ ਸੀ, ਉਹ ਰਿੱਛ ਜਾ ਸਾਰਾ ਦਿਨ ਸਰਾਣੇ ਹੀ ਬੈਠਾ ਰਹਿੰਦਾ।
ਬੈਠਾ ਹੀ ਰਹਿੰਦਾ।
ਹੂੰ ਹੁਣ ਉੱਜੜਿਆ ਰਹਿੰਦਾ।
ਚੰਗਾ ਉੱਥੇ ਆਰੇ ਲੱਗਾ, ਹੋਰ ਆਰੇ ਲੱਗਾ ਰਹਿੰਦਾ।
ਨਹੀਂ, ਮੈਂ ਇੱਕ ਤੈਨੂੰ ਗੱਲ ਦੱਸਦੀ ਆ, ਤੇਰੀ ਮਾਸੀ ਦੀ ਧੀ ਆ ਮੈਂ। ਤੂੰ ਥੋੜਾ ਬਹੁਤ ਚਿਰ ਡੀਕ, ਜੇ ਉਹ ਨਾ ਆਈ।